ਦਾ ਦਾਅਵਾ ਅੰਮ੍ਰਿਤਪਾਲ ਸਿੰਘ ਦੇ ਭਰਾ ਤੋਂ ਡਰੱਗ ਬਰਾਮਦ ਹੋਈ ਹੈ। ਪੁਲਿਸ ਦਾ ਦਾਅਵਾ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਡਰੱਗ ਸਣੇ ਡਰੱਗ ਲੈਂਦਿਆਂ ਉਸ ਸਥਿਤੀ ਦੇ ਵਿੱਚ ਉਸ ਨੂੰ ਅਸੀਂ ਗ੍ਰਿਫਤਾਰ ਕੀਤਾ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਮੁੰਡੇ ਨੂੰ ਪਹਿਲਾਂ ਚੋਣ ਪ੍ਰਚਾਰ ਕਰਨ ਤੋਂ ਵੀ ਰੋਕਿਆ ਜਾ ਰਿਹਾ ਸੀ ਤੇ ਉਹ ਕਹਿੰਦੇ ਸਾਨੂੰ ਸ਼ੰਕੇ ਸੋਭੇ ਆ ਕਿ ਉਸ ਨੂੰ ਹਥਿਆਰਾਂ ਵਾਲੇ ਮਾਮਲਿਆਂ 'ਚ ਵੀ ਫਸਾਇਆ ਜਾ ਸਕਦਾ ਹੈ, ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਵੀ ਕੇਸ ਪਾਇਆ ਜਾ ਸਕਦਾ ਹੈ। ਜੀ ਹਾਂ, ਅੱਜ ਦੀ ਸਭ ਤੋਂ ਵੱਡੀ ਖਬਰ ਜਿਹੜੀ ਚਰਚਾ ਵਿੱਚ ਹੈ ਉਹ ਹੈ ਕਿ ਪੰਜਾਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਕੋਲੋਂ ਜਲੰਧਰ ਪੁਲਿਸ ਨੇ ਕਹਿੰਦੇ ਜੀ ਡਰੱਗ ਬਰਾਮਦ ਕੀਤੀ ਆ, ਆਈਸ ਕਹਿੰਦੇ ਆ ਕੁਛ, ਉਹ ਇਹੀ ਡਰੱਗ ਹੈ ਕੋਈ, ਕਿਉਂ ਬਰਾਮਦ ਕੀਤੀ ਹੈ। 10,000 ਰੁਪਏ ਦੀ ਕਹਿੰਦੇ ਕਿ ਜਿੱਥੋਂ ਲਿਆਂਦੀ ਸੀ ਜਿਹੜੇ ਬੰਦੇ ਤੋਂ, ਉਹ ਵੀ ਗ੍ਰਿਫਤਾਰ ਕਰ ਲਿਆ। ਸੋ ਬਕਾਇਦਾ ਐਸਐਸਪੀ ਨੇ ਹਵਾਲਾ ਜਨਤਕ ਕੀਤਾ, ਸਾਂਝਾ ਕੀਤਾ ਕਿ ਹਾਂ ਜੀ ਸਾਡੀ ਟੀਮ ਨੇ ਇਹ ਕਾਮਯਾਬੀ ਹਾਸਲ ਕੀਤੀ ਹੈ। ਦਾਅਵਾ ਤਾਂ ਇਹ ਕੀਤਾ ਜਾ ਰਿਹਾ ਪੁਲਿਸ ਵੱਲੋਂ ਕਿ ਅੰਮ੍ਰਿਤਪਾਲ ਸਿੰਘ ਦਾ ਭਰਾ ਤੇ ਉਹਦਾ ਕੋਈ ਸਾਥੀ ਉਹ ਕਾਲੇ ਸ਼ੀਸ਼ਿਆਂ ਵਾਲੀ ਇੱਕ ਗੱਡੀ ਦੇ ਵਿੱਚ ਤਿਆਰੀ ਕਰ ਰਹੇ ਸੀ ਡਰੱਗ ਲੈਣ ਦੀ। ਉਹਨਾਂ ਕੋਲੋਂ ਉਹ ਥੈਲੀ ਵੀ ਹੈ ਨਾ, ਉਹ ਲਾਈਟਰ ਵੀ, ਜੇ ਉਹ ਇਹੋ ਜਿਹਾ ਸਮਾਨ ਅਸੀਂ ਬਰਾਮਦ ਕੀਤਾ। ਤੇ ਪੁਲਿਸ ਆਪਣੇ ਦਾਅਵੇ ਨੂੰ ਮਜ਼ਬੂਤ ਕਰਨ ਦੇ ਹਵਾਲੇ ਨਾਲ ਵੀਡੀਓਗ੍ਰਾਫੀ ਦਾ ਹਵਾਲਾ ਦੇ ਰਹੀ ਹੈ ਕਿ ਸਾਡੇ ਕੋਲ ਸਾਰੀ ਰਿਕਾਰਡਿੰਗ ਵੀਡੀਓਗ੍ਰਾਫੀ ਹੈਗੀ ਆ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਜਿਹੜੇ ਵਿਅਕਤੀ ਤੋਂ ਡਰੱਗ ਲਈ ਸੀ ਅਸੀਂ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਤੇ ਉਸੇ ਹਵਾਲੇ ਨਾਲ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਪੇਟੀਐਮ ਚੋਂ ਉਹਨੂੰ 10,000 ਦੀ ਅਦਾਇਗੀ ਵੀ ਹੋਈ ਹੈ। ਸੋ ਇਸ ਤਰ੍ਹਾਂ ਉਹ ਤਾਂ ਆਪਣਾ ਪੱਖ ਮਜ਼ਬੂਤ ਕਰਕੇ ਮੀਡੀਆ ਸਾਹਮਣੇ ਰੱਖ ਰਹੇ ਨੇ, ਪਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਕਹਿਣਾ, ਉਹਨਾਂ ਦੇ ਪਿਤਾ ਦਾ ਕਹਿਣਾ ਕਿ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਸੀ, ਨਸ਼ੇ ਦੇ ਖਿਲਾਫ ਲੜਾਈ ਵਿੱਢੀ ਹੋਈ ਸੀ, ਇਸ ਲਈ ਕਹਿੰਦੇ ਕਿ ਇਹ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਹੈ। ਪਰ ਪੁਲਿਸ ਆਪਣੇ ਕਾਗਜ਼ੀ ਪੱਤਰੀ ਪੂਰੇ ਕਰਕੇ, ਜਦੋਂ ਕਿ ਚਰਚਾ ਇਹ ਨਿਕਲ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਜਦੋਂ ਪੁਲਿਸ ਨੇ ਉੱਥੇ ਨਾਕੇ ਦੇ ਉੱਤੇ ਫੜਿਆ ਹੈ ਜਾਂ ਉਹ ਮਤਲਬ ਕਿ ਸਾਈਡ ਤੇ ਗੱਡੀ ਲੱਗੀ ਦੇਖਣ ਤੇ ਫੜਿਆ, ਤੇ ਉਹ ਕਹਿੰਦੇ ਉਹਨਾਂ ਦੀ ਵੀਡੀਓ ਵੀ ਨਾਲ ਬਣਾਈ, ਕਿਉਂਕਿ ਅੱਜ ਕੱਲ੍ਹ ਹਦਾਇਤ ਹੈ ਕਿ ਵੀਡੀਓ ਬਣਾਓ। ਤੇ ਉਸ ਤੋਂ ਬਾਅਦ ਕਹਿੰਦੇ ਕਿ ਉਹਨਾਂ ਨੂੰ ਫਿਲੌਰ ਥਾਣੇ ਲਿਆਂਦਾ, ਥਾਣੇ ਲਿਆ ਕੇ ਜਦੋਂ ਪੁੱਛਗਿੱਛ ਕੀਤੀ ਕਿਹੜਾ ਪਿੰਡ, ਜਦੋਂ ਉਹਨਾਂ ਨੂੰ ਪਿੰਡ ਦੱਸਿਆ, ਕਹਿੰਦੇ ਅੱਛਾ ਅੰਮ੍ਰਿਤਪਾਲ ਸਿੰਘ ਵਾਲਾ ਪਿੰਡ, ਕਹਿੰਦਾ ਜੀ ਮੇਰਾ ਹੀ ਸਕਾ ਭਰਾ। ਸੋ ਇੱਥੋਂ ਕਹਿੰਦੇ ਕਿ ਫਿਰ ਜਦੇ ਕੇਸ ਹਾਈ ਪ੍ਰੋਫਾਈਲ ਬਣ ਗਿਆ, ਜਦੇ ਪੁਲਿਸ ਵਾਲਿਆਂ ਨੇ ਕਹਿੰਦੇ ਆਪਣੇ ਉੱਚ ਅਧਿਕਾਰੀਆਂ ਨੂੰ ਸੰਪਰਕ ਕੀਤਾ, ਰਾਤ ਨੂੰ ਭੱਜ ਦੌੜ ਪੈ ਗਈ, ਰਾਤ ਨੂੰ ਮੈਡੀਕਲ ਕਰਾ, ਤੇ ਪੁਲਿਸ ਦਾ ਇਹ ਵੀ ਦਾਅਵਾ ਕਰਦੀ ਕਿ ਮੈਡੀਕਲ ਦੇ ਵਿੱਚ ਨਸ਼ਾ ਲਿਆ ਹੋਇਆ ਵੀ ਆ ਗਿਆ। ਜਦੋਂ ਕਿ ਮਾਪੇ ਕਹਿੰਦੇ ਕਿ ਉਹਨਾਂ ਨੇ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਮੋਰਚਾ ਚੱਲ ਰਿਹਾ ਹੈ ਜਾਂ ਜਿਹੜਾ ਇੱਕ ਅੰਦੋਲਨ ਹੋਣਾ ਸੀ, ਪ੍ਰਦਰਸ਼ਨ ਹੋਣਾ ਸੀ, ਉਸ ਦੇ ਵਿੱਚ ਹਿੱਸਾ ਲੈਣ ਲਈ ਗਏ ਸੀ ਉਹ ਤਾਂ, ਤੇ ਫਿਲੌਰ ਕਿਵੇਂ ਪਹੁੰਚ ਗਏ ਸਾਨੂੰ ਨਹੀਂ ਪਤਾ। ਜੀ ਹਾਂ, ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਅਸੀਂ ਆਈਸ ਡਰੱਗ ਹੈ ਜਿਹੜੀ ਉਹਦੇ ਸਣੇ ਗ੍ਰਿਫਤਾਰ ਕੀਤਾ। ਕਹਿੰਦੇ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਚਲਾਈ ਸੀ, ਪਰ ਉਹਦੇ ਭਰਾ ਤੋਂ ਹੀ ਨਸ਼ਾ ਬਰਾਮਦ ਕਰਨ ਦਾ ਦਮ ਭਰਿਆ ਪੁਲਿਸ ਨੇ ਕਿ ਹਾਂ ਸਾਨੂੰ ਉਹ ਮਿਲਿਆ। ਤੇ ਹਰਪ੍ਰੀਤ ਸਿੰਘ ਦੇ ਨਾਲ ਕਹਿੰਦੇ ਉਹਦਾ ਸਾਥੀ ਕੋਈ ਲਵਪ੍ਰੀਤ ਸਿੰਘ ਆ, ਉਹਨੂੰ ਵੀ ਪੁਲਿਸ ਨੇ ਆਪਣੀ ਗ੍ਰਿਫਤ 'ਚ ਲੈ ਲਿਆ।
ਤੇ ਕਹਿੰਦੇ ਜੀ ਲੁਧਿਆਣਾ ਦੇ ਹੈਬੋਵਾਲ ਤੋਂ, ਪੁਲਿਸ ਦੇ ਦਾਅਵੇ ਦੇ ਅਨੁਸਾਰ ਕਿ ਹੈਬੋਵਾਲ ਤੋਂ ਇਹ ਲੈ ਕੇ ਆਏ ਸੀਗੇ ਤੇ 10,000 ਰੁਪਏ ਦੀ ਆਈਸ ਡਰੱਗ ਲਈ ਸੀ ਤੇ ਉਹਦੀ ਪੇਮੈਂਟ ਵੀ ਕਹਿੰਦੇ ਪੇਟੀਐਮ ਚੋਂ ਕੀਤੀ ਹੈ। ਤੇ ਜੇ ਇਹ ਸਾਰੇ ਦਸਤਾਵੇਜ਼ ਸਬੂਤ ਦੇ ਰੂਪ 'ਚ, ਹਕੀਕਤ ਦੇ ਰੂਪ 'ਚ ਹੈਗੇ ਨੇ, ਫਿਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦਾ ਬਚਣਾ ਮੁਸ਼ਕਲ। ਤੇ ਜੇ ਇਹ ਸਾਜ਼ਿਸ਼ ਘੜੀ ਗਈ ਹੈ, ਫਿਰ ਅਦਾਲਤ 'ਚ ਦਮ ਤੋੜ ਸਕਦੇ ਨੇ ਇਹ ਸਾਰੇ ਸਬੂਤ। ਹੁਣ ਉਹ ਕਹਿੰਦੇ ਜੀ ਕਿ ਜਿਹਤੋਂ ਡਰੱਗ ਲਈ ਸੀ ਸੰਦੀਪ ਨਾਂ ਦੇ ਮੁੰਡੇ ਨੂੰ, ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਨਾ, ਉਹਨੂੰ ਵੀ ਪੁੱਛਗਿੱਛ ਕਰ ਲਈ ਹੈ। ਤੇ ਕਹਿੰਦੇ ਜੀ ਇੱਧਰ ਇਹਨਾਂ ਨੂੰ ਲਿਜਾ ਕੇ ਮੈਡੀਕਲ ਕਰਾਇਆ ਰਾਤ ਨੂੰ ਹੈ ਫਿਲੌਰ ਦੇ ਹਸਪਤਾਲ ਦੇ ਵਿੱਚ, ਤਾਂ ਉੱਥੇ ਡਰੱਗ ਲੈਣ ਦੀ ਪੁਸ਼ਟੀ ਹੋ ਗਈ। ਕਹਿੰਦੇ ਐਸਐਸਪੀ ਅੰਕੁਰ ਗੁਪਤਾ ਨੇ ਦਾਅਵਾ ਕੀਤਾ ਕਿ ਰੂਟੀਨ ਚੈਕਿੰਗ ਦੇ ਦੌਰਾਨ ਪੁਲਿਸ ਨੇ ਫਿਲੌਰ ਹਾਈਵੇ ਦੇ ਉੱਤੇ ਦੋਵਾਂ ਨੂੰ ਗ੍ਰਿਫਤਾਰ ਕੀਤਾ। ਦੋਵੇਂ ਕਾਲੇ ਸ਼ੀਸ਼ੇ ਵਾਲੀ ਸਫੇਦ ਕਰੇਟਾ ਕਾਰ ਦੇ ਵਿੱਚ ਬੈਠ ਕੇ ਡਰੱਗ ਲੈਣ ਦੀ ਤਿਆਰੀ ਕਰ ਰਹੇ ਸੀ। ਇਹਨਾਂ ਕੋਲੋਂ ਕਹਿੰਦੇ ਲਾਈਟਰ, ਉਹ ਪੁੜੀਆਂ, ਉਹ ਥੈਲੀਆਂ ਮਿਲੀਆਂ ਨੇ ਨਾਲ। ਤੇ ਡੀਐਸਪੀ ਫਿਲੌਰ ਖੁਦ ਮੌਕੇ ਤੇ ਪਹੁੰਚੇ ਤੇ ਕਹਿੰਦੇ ਉਹਨਾਂ ਨੇ ਗ੍ਰਿਫਤਾਰੀ ਪਾਈ ਹੈ। ਪੁਲਿਸ ਉਹਨਾਂ ਨੂੰ ਮਤਲਬ ਹੁਣ ਅਗਲੀਆਂ ਕਾਰਵਾਈਆਂ ਹਵਾਲੇ ਨਾਲ ਅਦਾਲਤ ਪੇਸ਼ ਕਰ, ਰਿਮਾਂਡ ਤੇ ਲੈ ਜੇ, ਉਹ ਸਾਰੀ ਕਾਰਵਾਈ ਹੈ। ਸੋ ਇੱਧਰ ਪਰਿਵਾਰ ਨੇ ਖੁੱਲ੍ਹ ਕੇ ਮੀਡੀਆ ਦੇ ਹਵਾਲੇ ਨਾਲ ਇਹ ਗੱਲ ਕੀਤੀ ਹੈ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ। ਅੰਮ੍ਰਿਤਪਾਲ ਸਿੰਘ ਹੁਣ ਮੈਂਬਰ ਪਾਰਲੀਮੈਂਟ ਬਣਿਆ, ਸਭ ਤੋਂ ਵੱਡੇ ਮਾਰਜਨ ਨਾਲ ਪੰਜਾਬ 'ਚੋਂ ਜਿੱਤਿਆ ਤੇ ਦੂਸਰੇ ਪਾਸੇ ਉਹਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਸੀ, ਇਸ ਲਈ ਸਾਡੇ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਕਹਿੰਦੇ ਜੀ ਕਿ ਮਤਲਬ ਕਿ ਉਹਨਾਂ ਦੇ ਪਿਤਾ ਨੇ ਕਿਹਾ ਕਿ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ, ਅੰਮ੍ਰਿਤਪਾਲ ਸਿੰਘ ਦੇ ਬਾਪੂ ਉਹਨਾਂ ਨੇ ਕਿਹਾ ਕਿ ਉਹਦੀ ਗ੍ਰਿਫਤਾਰੀ ਸਾਨੂੰ ਤੰਗ, ਬਦਨਾਮ ਤੇ ਪਰੇਸ਼ਾਨ ਕਰਨ ਦੀ ਸਾਜ਼ਿਸ਼ ਹੈ। ਨਸ਼ੇ ਦੇ ਖਿਲਾਫ ਅਸੀਂ ਤਾਂ ਆਵਾਜ਼ ਉਠਾਉਂਦੇ ਹਾਂ, ਅਸੀਂ ਤਾਂ ਲੜਾਈ ਲੜ ਰਹੇ ਹਾਂ, ਸਾਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਇੱਧਰ ਐਸਐਸਪੀ ਕਹਿੰਦੇ ਜੀ ਕਿ ਇਹ ਮਤਲਬ ਜਿਹੜਾ ਮਾਮਲਾ ਹੈ ਇਹ ਕ੍ਰਾਈਮ ਨਾਲ ਸੰਬੰਧਿਤ ਹੈ, ਅਸੀਂ ਇਸ ਨੂੰ ਇੱਕ ਕ੍ਰਿਮੀਨਲ ਘਟਨਾ ਵਜੋਂ ਹੀ ਲੈ ਰਹੇ ਹਾਂ, ਅਸੀਂ ਕੋਈ ਇਹਨੂੰ ਹਾਈ ਪ੍ਰੋਫਾਈਲ ਵਜੋਂ ਨਹੀਂ ਲੈ ਰਹੇ, ਅਸੀਂ ਇਸ ਨੂੰ ਰੂਟੀਨ ਆਪਣੀ ਕਾਰਵਾਈ ਜਿਵੇਂ ਸਾਡੀ ਹੁੰਦੀ ਆ ਅਸੀਂ ਉਹਦੇ ਹਿਸਾਬ ਨਾਲ ਚੱਲ ਰਹੇ ਹਾਂ। ਉਹ ਕਹਿੰਦੇ ਐਸਐਸਪੀ ਨੇ ਕਿਹਾ ਕਿ ਕੇਸ 'ਚ ਐਨਡੀਪੀਐਸ ਐਕਟ 22 27 ਦੇ ਤਹਿਤ ਐਫਆਈਆਰ ਦਰਜ ਕੀਤੀ ਗਈ ਸੀ। ਹੁਣ ਕੇਸ ਦੇ ਵਿੱਚ ਪੁਲਿਸ ਨੇ ਐਨਡੀਪੀਐਸ ਐਕਟ ਦੀ ਧਾਰਾ 29 ਵੀ ਜੋੜ ਦਿੱਤੀ ਆ ਹੈ ਤੇ ਮਤਲਬ ਨਾਮਜ਼ਦ, ਮਤਲਬ ਪੁਲਿਸ ਕੇਸ ਦੇ ਵਿੱਚ ਉਕਤ ਆਰੋਪੀ ਨਾਮਜ਼ਦ ਕਰੇਗੀ ਤੇ ਨਸ਼ਾ ਲੈ ਕੇ ਆਏ ਸੀ ਜਿਹੜੇ ਉਹ ਵੀ ਇਹਦੇ ਵਿੱਚ ਨਾਮਜ਼ਦ ਹੈ, ਮਤਲਬ ਉਹ ਬੰਦਾ ਵੀ ਨਾਲ ਜੁੜ ਗਿਆ ਜਿਹਤੋਂ ਸਪਲਾਈ ਆਈ ਮੰਨ ਲਓ। ਸੋ ਸੰਦੀਪ ਨਿਵਾਸੀ ਹੈਬੋਵਾਲ ਨੂੰ ਵੀ ਪੁਲਿਸ ਨੇ ਕੇਸ ਨਾਮਜ਼ਦ ਕਰ ਲਿਆ ਤੇ ਇਸ ਨੂੰ ਗ੍ਰਿਫਤਾਰੀ ਕਰ ਲਈ ਪਾ ਦਿੱਤੀ ਹੈ। ਦੂਜੇ ਪਾਸੇ ਪਰਿਵਾਰ ਕਹਿੰਦੇ ਕਿ ਸਾਡੇ ਕੋਲੋਂ 12 ਵਜੇ ਗਿਆ, ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਹਰਪ੍ਰੀਤ ਲੰਘੀ ਰਾਤ ਦੁਪਹਿਰ 12 ਵਜੇ ਗਿਆ ਤੇ ਉਸ ਤੋਂ ਬਾਅਦ 2 ਘੰਟੇ ਉਹਦਾ ਫੋਨ ਬੰਦ ਹੋ ਗਿਆ ਤੇ ਸਾਡੇ ਨਾਲ ਸੰਪਰਕ ਨਹੀਂ ਹੋਇਆ ਹੈ। ਤੇ ਸਾਨੂੰ ਨਹੀਂ ਪਤਾ ਕਿ ਸਾਡੇ ਵੱਲੋਂ ਤਾਂ ਉਹਨੇ ਤਰਸੇਮ ਸਿੰਘ, ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਉਹਨੇ ਤਾਂ ਮੋਗਾ ਦੇ ਵਿੱਚ ਬੰਦੀ ਸਿੰਘ ਦੀ ਰਿਹਾਈ ਦੇ ਲਈ ਜਿਹੜਾ ਮਾਰਚ ਰੱਖਿਆ ਸੀ ਉਹਦੇ ਲਈ ਜਾਣਾ ਸੀ ਤੇ ਉਹ ਫਿਲੌਰ ਕਿਵੇਂ ਪਹੁੰਚਿਆ ਇਹ ਆਪਣੇ ਆਪ 'ਚ ਸਵਾਲ ਹੈ। ਕਹਿੰਦੇ ਬੱਸ ਸਟੈਂਡ ਦੇ ਕੋਲੋਂ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ ਗੱਡੀ 'ਚ ਫੜ ਲਿਆ। ਹੁਣ ਇਹਦੇ ਨਾਲ ਇਹ ਘਟਨਾਕ੍ਰਮ ਤੋਂ ਬਾਅਦ ਹੁਣ ਜਦੋਂ ਇਹ ਗੱਲ ਸਾਹਮਣੇ ਆਈ ਕਿ ਹਾਂ ਅੰਮ੍ਰਿਤਪਾਲ ਦਾ ਉਹ ਭਰਾ ਏ, ਤੇ ਕੇਸ ਕਹਿੰਦੇ ਹਾਈ ਪ੍ਰੋਫਾਈਲ ਵੀ ਬਣ ਗਿਆ। ਤੇ ਇਸ ਪਹਿਲੂ ਦੇ ਉੱਤੇ ਹੁਣ ਮੀਡੀਆ ਦੀ ਨਜ਼ਰ ਵੀ ਹੈ, ਦੇਸ਼ ਭਰ ਦੀ ਮੀਡੀਆ ਦੀ ਨਜ਼ਰ ਵੀ ਆ ਗਈ ਹੈ, ਪੁਲਿਸ ਵੀ ਚੌਕਸ ਹੋ ਗਈ ਹੈ। ਔਰ ਇਸ ਹਵਾਲੇ ਨਾਲ ਪੁਲਿਸ ਦੀ ਹੁਣ ਇਹ ਪੁਖਤਾ ਤੌਰ ਤੇ ਜੇਕਰ ਸਬੂਤ ਹੋਏ ਤਾਂ ਇਹ ਸਹੀ ਹੈ, ਨਹੀਂ ਪੁਲਿਸ ਲਈ ਇਹ ਚੁਣੌਤੀ ਵੀ ਬਣ ਸਕਦਾ, ਸਰਕਾਰ ਲਈ ਇਹ ਪਹਿਲੂ ਚੁਣੌਤੀ। ਹਾਂ, ਜੇ ਸੱਚਮੁੱਚ ਉਹਨਾਂ ਕੋਲੇ ਇਹ ਸਾਰੇ ਦਸਤਾਵੇਜ਼ ਹੈਗੀ ਤਾਂ ਉਹ ਦਮ ਭਰਦੇ ਆ ਕਿ ਪੇਟੀਐਮ ਵੀ ਹੈਗਾ ਤੇ ਉਹ ਬਰਾਮਦ ਕੀਤੇ ਬੰਦੇ ਤੋਂ ਵੀ ਜਾਣਕਾਰੀ ਹੈਗੀ ਜਾਂ ਉਹ ਵੀਡੀਓਗ੍ਰਾਫੀ ਸਾਰੀ ਹੈਗੀ, ਜੇ ਸਬੂਤ ਸਹੀ ਪਾਏ ਜਾਂਦੇ ਨੇ ਤਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ।